ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 2364 ਭਰਤੀ ਸੰਬੰਧੀ ਨਵੀਂ ਵੀਡੀਓ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਡਿਪਾਰਟਮੈਂਟ ਵੱਲੋਂ ਨੋਟਿਸ ਜਾਰੀ ਹੋਇਆ ਸੀ ਕਿ ਜਿਹੜੀ 2364 ਦੀ ਸਟੇਸ਼ਨ ਚੋਇਸ ਹੈ, ਉਹ 17 ਤਰੀਕ ਨੂੰ ਕਰਾਈ ਜਾਏਗੀ ਤੇ ਅੱਜ ਹੈਗੀ ਹੈ ਜੀ 17 ਤਰੀਕ। ਤੇ ਜੇ ਤੁਸੀਂ ਉਹ ਪਬਲਿਕ ਨੋਟਿਸ ਦੇਖੋ, ਉਹਦੇ ਵਿੱਚ ਮੈਂਸ਼ਨ ਸੀਗਾ ਕਿ 16 ਤਰੀਕ ਨੂੰ ਤੁਹਾਡਾ ਨੋਟਿਸ ਜਾਰੀ ਹੋ ਜਾਏਗਾ ਤੇ 17 ਤਰੀਕ ਨੂੰ ਸਟੇਸ਼ਨ ਚੋਇਸ ਜਿਹੜੀ ਹੈ, ਸ਼ਡਿਊਲ ਜਾਰੀ ਹੋ ਜਾਏਗਾ ਸਟੇਸ਼ਨ ਚੋਇਸ ਦਾ, ਠੀਕ ਹੈ। ਤੇ ਫਿਲਹਾਲ ਦੇਖੋ, ਕੱਲ੍ਹ 16 ਤਰੀਕ ਲੰਘ ਕੇ ਹਟੀ ਹੈ, ਲੇਕਿਨ ਜਿਹੜਾ ਕਹਿ ਲਓ ਵੀ ਕੋਈ ਨੋਟਿਸ ਜਾਰੀ ਨਹੀਂ ਹੋਇਆ। ਲੇਕਿਨ ਅੱਜ 17 ਤਰੀਕ ਹੈ ਤੇ ਨੋਟਿਸ ਦੇ ਮੁਤਾਬਿਕ ਇਹ ਚੀਜ਼ ਮੈਂਸ਼ਨ ਕੀਤੀ ਗਈ ਸੀ ਕਿ 17 ਤਰੀਕ ਨੂੰ 2364 ਦਾ ਸਟੇਸ਼ਨ ਸ਼ਡਿਊਲ ਜਿਹੜਾ ਜਾਰੀ ਕਰ ਦਿੱਤਾ ਜਾਏਗਾ, ਠੀਕ ਹੈ ਜੀ। ਤਾਂ ਸ਼ਾਮ ਤੱਕ ਵੇਟ ਕਰੋ। ਡਿਪਾਰਟਮੈਂਟ ਜਿਹੜਾ ਉਮੀਦ ਕਰਦੇ ਆ ਕਿ 2364 ਦਾ ਸਟੇਸ਼ਨ ਚੋਇਸ ਜਿਹੜਾ ਹੈ, ਉਹ ਸ਼ਡਿਊਲ ਜਾਰੀ ਹੋ ਜਾਏਗਾ, ਉਹਦੇ ਬਿਹਾਫ ਤੇ ਹੀ ਫਿਰ ਆਫਲਾਈਨ ਜਿਹੜੀ ਹੈ ਸਟੇਸ਼ਨ ਚੋਇਸ ਕਰਾਈ ਜਾਏਗੀ, ਠੀਕ ਹੈ। ਕੱਲ੍ਹ ਤੋਂ ਬਹੁਤ ਸਾਰੇ ਸਟੂਡੈਂਟਸ ਦੇ ਕਮੈਂਟਸ ਆ ਰਹੇ ਸਨ ਕਿ ਪਬਲਿਕ ਨੋਟਿਸ ਕਿਉਂ ਨਹੀਂ ਜਾਰੀ ਹੋਇਆ, ਆਖਿਰ ਜਿਹੜੇ ਸਟੇਸ਼ਨ ਚੋਇਸ ਨੇ ਕਰਾਏ ਵੀ ਜਾਣਗੇ ਜਾਂ ਨਹੀਂ? ਤਾਂ ਬਿਲਕੁਲ ਹੋਣਗੇ ਜੀ, ਠੀਕ ਹੈ। ਡਿਪਾਰਟਮੈਂਟ ਜ਼ਰੂਰ ਸਟੇਸ਼ਨ ਚੋਇਸ ਕਰਾਏਗਾ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਵਾਂ ਕਿ ਜਿਹੜੀ 6635 ਭਰਤੀ ਆ ਜਾਂ ਬਾਕੀ ਭਰਤੀਆਂ ਨੇ ਜਿਨ੍ਹਾਂ ਨੂੰ ਬਦਲੀਆਂ ਦਾ ਮੌਕਾ ਦਿੱਤਾ ਗਿਆ ਸੀ, ਤਾਂ ਉਹਨਾਂ ਬਦਲੀਆਂ ਦਾ ਤੁਹਾਨੂੰ ਪਤਾ ਹੈ ਕਿ ਨੋਟਿਸ ਜਾਰੀ ਹੋਇਆ ਕਿ ਜਿਨ੍ਹਾਂ ਨੇ ਆਪਣੀ ਭਰਤੀ ਰੱਦ ਕਰਵਾਉਣੀ ਆ, ਉਹਨਾਂ ਦੇ ਲਈ ਜਿਹੜਾ 2 ਦਿਨ ਦਾ ਪੋਰਟਲ ਓਪਨ ਕੀਤਾ ਗਿਆ ਹੈ। ਤਾਂ ਕਰਕੇ ਉਹਦੇ ਵਿੱਚ ਵੀ ਡਿਪਾਰਟਮੈਂਟ ਕਿਤੇ ਨਾ ਕਿਤੇ ਕਹਿ ਲਓ ਵੀ ਬਿਜ਼ੀ ਹੈ, ਲੇਕਿਨ ਫਿਰ ਵੀ 2364 ਦਾ ਸ਼ਡਿਊਲ ਤਾਂ ਦੇਖੋ ਜਾਰੀ ਹੋਣਾ ਹੀ ਹੈ, ਠੀਕ ਹੈ। ਤੇ ਡਾਟਾ ਜਿਹੜਾ ਕਾਫੀ ਤਰ੍ਹਾਂ ਨਾਲ ਸ਼ਿਫਟ ਹੋ ਰਿਹਾ, ਬਹੁਤ ਸਾਰੇ ਟੀਚਰ ਟਰਾਂਸਫਰ ਕਰਾ ਕੇ ਆਏ ਨੇ ਹੋਰ ਬਲੋਕਸ ਦੇ ਵਿੱਚ, ਹੈ ਨਾ, ਤੇ ਬਹੁਤ ਸਾਰੇ ਟੀਚਰਸ ਨੇ ਰੱਦ ਵੀ ਕਰਵਾਈ ਹੈ, ਤਾਂ ਕਰਕੇ ਡਾਟਾ ਜਿਹੜਾ ਪ੍ਰੋਪਰ ਸ਼ਿਫਟ ਹੋ ਰਿਹਾ ਹੈ। ਇਸ ਤੋਂ ਬਿਨਾਂ 2364 ਦੀ ਆਪਾਂ ਗੱਲ ਕਰੀਏ ਤਾਂ ਇਹ ਤਾਂ ਬਾਰਡਰ ਏਰੀਏ ਦੀ ਭਰਤੀ ਹੈ, ਠੀਕ ਹੈ। ਤੁਹਾਨੂੰ ਪਤਾ ਹੈ ਅੰਮ੍ਰਿਤਸਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਠੀਕ ਹੈ, ਫਿਰੋਜ਼ਪੁਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ 2364 ਨੂੰ ਜੁਆਇਨਿੰਗ ਹੋਏਗੀ। ਇਸ ਤੋਂ ਬਿਨਾਂ ਦੇਖੋ, ਬਹੁਤ ਸਾਰੇ ਕੈਂਡੀਡੇਟਸ ਇਹ ਵੀ ਪੁੱਛ ਰਹੇ ਸਨ ਕਿ 2364 ਦੇ ਵਿੱਚ ਜੁਆਇਨ ਕਰੇ ਦਾ ਫਾਇਦਾ ਹੈ ਜਾਂ ਫਿਰ 5994। ਇੱਥੇ ਮੈਂ ਤੁਹਾਨੂੰ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਗੱਲ ਸਮਝਾਉਣ ਲੱਗੀ ਹਾਂ, ਇਹਨੂੰ ਧਿਆਨ ਦੇ ਨਾਲ ਸੁਣਿਓ। ਦੇਖੋ, ਜੇ ਤੁਸੀਂ 2364, ਜੇ ਤੁਹਾਡਾ ਨਾਮ ETT 5994 'ਚ ਵੀ ਆ ਰਿਹਾ ਤੇ 2364 'ਚ ਵੀ ਆ ਰਿਹਾ ਹੈ, ਤੁਸੀਂ ਦੋਨਾਂ ਦੇ ਵਿੱਚ ਆ ਰਹੇ ਹੋ, ਸਿਲੈਕਟਿਡ ਹੋ, ਤਾਂ ਮੈਂ ਤੁਹਾਨੂੰ ਇੱਕ ਸਲਾਹ ਦੇਵਾਂਗੀ ਕਿ ਤੁਸੀਂ 2364 ਦੇ ਵਿੱਚ ਹੀ ਜੁਆਇਨ ਕਰੋ, ਠੀਕ ਹੈ। ਕਿਉਂ ਦੱਸ ਰਹੀ ਹਾਂ? ਦੇਖੋ, ਇੱਕ ਤਾਂ ਚਲੋ ਮੰਨ ਲਿਆ ਵੀ ਇਹ ਬਾਰਡਰ ਏਰੀਆ ਦੀ ਭਰਤੀ ਹੈ, ਲੇਕਿਨ ਬਾਅਦ ਦੇ ਵਿੱਚ ਟਰਾਂਸਫਰ ਹੋ ਜਾਣੀ ਹੈ, ਕੋਈ ਇਸ਼ੂ ਨਹੀਂ ਆਉਣਾ, ਠੀਕ ਹੈ। ਤਾਂ 2364 ਨੂੰ ਜਿਹੜਾ ਬਦਲੀ ਦਾ ਮੌਕਾ ਮਿਲੇਗਾ ਹੀ ਮਿਲੇਗਾ, ਕਲੀਅਰ ਹੈ? ਤੇ ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ, ਜੇ ਤੁਸੀਂ 2364 ਦੇ ਵਿੱਚ ਜੁਆਇਨ ਕਰਦੇ ਹੋ, ਠੀਕ ਹੈ, ਤਾਂ ਤੁਹਾਡੀ ਸੀਨੀਓਰਟੀ ਪਹਿਲਾਂ ਹੋਏਗੀ, ਕਿਉਂਕਿ 2364 5994 ਤੋਂ ਪਹਿਲਾਂ ਕੰਪਲੀਟ ਹੋਣੀ ਹੈ ਨਾ, ਪੁਰਾਣੀ ਭਰਤੀ ਹੈ 2364। ਤੇ 2364 ਨੂੰ ਕਹਿ ਲਓ ਵੀ ਤੁਹਾਡੀ ਸੀਨੀਓਰਟੀ ਪਹਿਲਾਂ ਬਣੇਗੀ, ਪ੍ਰੋਬੇਸ਼ਨ ਪੀਰੀਅਡ ਤੁਹਾਡਾ ਪਹਿਲਾਂ ਪੂਰਾ ਹੋਏਗਾ, ਠੀਕ ਹੈ। 2364 ਭਰਤੀ 5994 ਨਾਲੋਂ ਸੀਨੀਅਰ ਕਹਿਲਾਈ ਜਾਏਗੀ, ਟਰਾਂਸਫਰ ਪਹਿਲਾਂ ਹੋਏਗੀ, ਸੈਲਰੀ ਤੇ ਇਨਕਰੀਮੈਂਟ ਪਹਿਲਾਂ ਹੋਏਗਾ, ਠੀਕ ਹੈ ਜੀ, ਪ੍ਰਮੋਸ਼ਨ 5994 ਤੋਂ ਪਹਿਲਾਂ ਹੋਵੇਗੀ। ਤਾਂ ਬਹੁਤ ਸਾਰੇ ਜਿਹੜੇ ਨੇ ਫਾਇਦੇ ਇੱਕ ਤਰੀਕੇ ਨਾਲ ਕਹਿ ਸਕਦੇ ਹੋ ਤੁਸੀਂ 2364 ਦੇ ਵਿੱਚ ਹੋਣ ਵਾਲੇ ਨੇ।
ਇਹ ਸੋਚ ਕੇ ਕਿ ਬਾਰਡਰ ਏਰੀਆ ਹੈ ਜਾਂ ਨੇੜੇ ਹੈ ਜਾਂ ਤੇੜੇ ਹੈ ਆਪਣਾ, ਉਹ ਦੇਖ ਕੇ, ਹੈ ਨਾ, ਸਟੇਸ਼ਨ, ਉਹ ਚੀਜ਼ ਨੂੰ ਦੇਖ ਕੇ ਤੁਸੀਂ ਸੀਟਾਂ ਨਾ ਖਰਾਬ ਕਰਿਓ। ਬੈਟਰ ਰਹੇਗਾ ਜੇਕਰ ਤੁਸੀਂ 2364 ਦੇ ਵਿੱਚ ਸਿਲੈਕਟਡ ਹੋ ਤਾਂ ਤੁਸੀਂ 2364 ਦੇ ਵਿੱਚ ਹੀ ਜੁਆਇਨ ਕਰੋ, ਉਸੇ ਭਰਤੀ ਦੇ ਵਿੱਚ ਰਹੋ। ਇਹ ਨਾ ਹੋਵੇ ਵੀ ਕੱਲ੍ਹ ਨੂੰ 5994 ਦੀ ਵੀ ਜੁਆਇਨਿੰਗ ਹੋਵੇ, ਤੁਸੀਂ ਸੀਟ ਛੱਡ ਕੇ ਜਿਹੜਾ ਉਹ 5994 'ਚ ਹੋ ਜਾਓ। ਇਹਦੇ ਨਾਲ ਨਾਲੇ ਤਾਂ ਇੱਕ ਸੀਟਾਂ ਖਰਾਬ ਹੋਣਗੀਆਂ, ਨਾਲੇ ਤੁਹਾਡੀ ਸੀਨੀਓਰਟੀ ਖਰਾਬ ਹੋਏਗੀ, ਠੀਕ ਹੈ? ਤਾਂ ਸੀਨੀਓਰਟੀ ਖਰਾਬ ਨਾ ਕਰਿਓ, 2364 ਦੇ ਵਿੱਚ ਹੀ ਜੁਆਇਨ ਕਰੋ। ਇਸ ਤੋਂ ਬਿਨਾਂ ਜੇ ਆਪਾਂ 2364 ਭਰਤੀ ਦੀ ਗੱਲ ਕਰੀਏ ਕਿ ਜੁਆਇਨਿੰਗ ਕਦੋਂ ਤੱਕ ਹੋ ਸਕਦੀ ਹੈ, ਕਦੋਂ ਤੱਕ ਇਹ ਭਰਤੀ ਪੂਰੀ ਹੋਏਗੀ, ਦੇਖੋ, ਜੇ ਤਾਂ ਅੱਜ ਸ਼ਾਮ ਤੱਕ ਸ਼ਡਿਊਲ ਜਾਰੀ ਹੁੰਦਾ ਹੈ, ਠੀਕ ਹੈ, ਉਹਦਾ ਸਟੇਸ਼ਨ ਚੋਇਸ ਦਾ, ਤਾਂ ਫਿਰ 2-3 ਦੇ ਲਈ ਸਟੇਸ਼ਨ ਚੋਇਸ ਜਿਹੜਾ ਮੌਕਾ ਮਿਲੇਗਾ। 2-3 ਦਿਨ ਦੇ ਲਈ ਤੁਸੀਂ ਜਿਹੜਾ ਸਟੇਸ਼ਨ ਚੋਇਸ ਕਰੋਗੇ ਆਪਣੇ, ਕਿਉਂਕਿ ਆਫਲਾਈਨ ਹੈ, ਠੀਕ ਹੈ। ਉਸ ਤੋਂ ਬਾਅਦ ਮੰਨ ਕੇ ਚੱਲੋ ਵੀ ਹਫਤੇ ਦੇ ਅੰਦਰ ਅੰਦਰ ਜਿਹੜੀ ਹੈ ਜੁਆਇਨਿੰਗ ਕਰਾਈ ਜਾ ਸਕਦੀ ਹੈ, ਕਿਉਂਕਿ ਡਿਪਾਰਟਮੈਂਟ 'ਤੇ ਵੀ ਪ੍ਰੈਸ਼ਰ ਬਣਿਆ ਹੋਇਆ ਭਰਤੀਆਂ ਦਾ। ਕਲੀਅਰ ਹੈ? ਤਾਂ ਕਰਕੇ ਉਮੀਦ ਹੈ ਕਿ ਜਲਦੀ ਇਹ ਜਿਹੜੀ ਜੁਆਇਨਿੰਗ ਹੈ ਉਹ ਵੀ ਕਰਾ ਲਈ ਜਾਏਗੀ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਕੱਲ੍ਹ ਤੋਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਇੰਨੇ ਮੈਸੇਜ ਆ ਰਹੇ ਸਨ ਕਿ ਸਟੇਸ਼ਨ ਚੋਇਸ ਸਟਾਰਟ ਕਿਉਂ ਨਹੀਂ ਹੋਈ। ਅੱਜ ਆ ਜਾਏਗਾ ਜੀ ਨੋਟਿਸ ਹੋਪਫੁਲੀ, ਠੀਕ ਹੈ। ਬਾਕੀ ਜਦੋਂ ਹੀ ਨੋਟਿਸ ਜਾਰੀ ਹੁੰਦਾ, ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਇਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਜਦੋਂ ਹੀ ਕੋਈ ਅਫੀਸ਼ੀਅਲ ਅਪਡੇਟ ਆਵੇ, ਸਭ ਤੋਂ ਪਹਿਲਾਂ notification ਜਿਹੜਾ ਤੁਹਾਡੇ ਤੱਕ ਜ਼ਰੂਰ ਪਹੁੰਚੇ, ਠੀਕ ਹੈ। ਟੈਲੀਗ੍ਰਾਮ ਗਰੁੱਪ ਨਾਲ, WhatsApp group ਨਾਲ ਜ਼ਰੂਰ ਜੁੜੋ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ ਜੀ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਬਾਕੀ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ। ਉਮੀਦ ਕਰਦੇ ਹਾਂ ਕਿ ਅੱਜ ਸ਼ਾਮ ਤੱਕ ਜਿਹੜਾ ਸਟੇਸ਼ਨ ਸ਼ਡਿਊਲ ਹੈ ਉਹ ਜਾਰੀ ਹੋ ਜਾਏਗਾ। ਉਸ ਤੋਂ ਬਾਅਦ ਆਪਾਂ ਨੈਕਸਟ ਪ੍ਰੋਸੈਸ ਦੀ ਜਿਹੜੀ ਆ ਆਉਣ ਵਾਲੀ ਵੀਡੀਓਜ਼ ਦੇ ਵਿੱਚ ਗੱਲ ਕਰਾਂਗੇ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.